ਜੀ ਵੀਰ ਜੀ, ਪਿੰਡ ਦੇ ਲੋਕਾਂ ਨੇ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੰਡੀਆ ਨਿਊਜ਼ ਵਾਲਿਆਂ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ, ਜਿਹੜੇ ਕਿ ਮੇਰੇ ਪਿੰਡ ਆਣ ਕੇ, ਮੇਰੇ ਨਗਰ ਵਿੱਚ ਘੁੰਮ ਕੇ ਮੈਨੂੰ ਇਹ ਗੱਲ ਪੁੱਛਣ ਆਏ। ਮੈਂ ਬਹੁਤ ਬਹੁਤ ਤੁਹਾਡਾ ਜੀ ਆਇਆਂ ਨੂੰ ਕਰਦਾ ਜੀ। ਤੇ ਮੈਂ ਸ਼ਮਸ਼ੇਰ ਸਿੰਘ, ਪਿੰਡ ਜੋਗੀਚੀਮੇ ਤੋਂ ਬਤੌਰ ਸਰਪੰਚ ਹਾਂ। ਪਹਿਲਾਂ ਤਾਂ ਮੈਂ ਆਪਣੇ ਪਿੰਡ ਦੀ ਪਬਲਿਕ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਹਾਂ, ਜਿਨ੍ਹਾਂ ਨੇ ਮੈਨੂੰ ਸਰਬਸੰਮਤੀ ਨਾਲ ਸਰਪੰਚ ਚੁਣ ਕੇ ਪਿੰਡ ਦੇ ਕਾਬਲ ਸਰਪੰਚ ਚੁਣਿਆ। ਤਾਂ ਸਭ ਤੋਂ ਪਹਿਲਾਂ ਮੈਂ ਪਿੰਡ ਦਾ ਜਿਹੜਾ ਕੰਮ ਸੋਚਿਆ, ਸਭ ਤੋਂ ਪਹਿਲਾਂ ਮੈਂ ਪਿੰਡ ਦੀ ਬਰਮ ਜਿਹੜੀ ਸੜਕ ਸੀ, ਉਹ ਬਿਲਕੁਲ ਹੀ ਲਾਗੋਂ ਘੱਟ ਘੱਟ ਹੋ ਚੁੱਕੀ, ਵੱਢ ਵੱਢ ਕੇ ਬਹੁਤ ਘੱਟ ਹੋ ਗਈ ਸੜਕ। ਮੈਂ ਸੜਕਾਂ ਜਿਹੜੀਆਂ ਚੌੜੀਆਂ ਕਰਵਾਈਆਂ, ਬਰਮਾਂ ਦੀ ਮਿੱਟੀ ਲਵਾਈ। ਉਸ ਤੋਂ ਬਾਅਦ ਮੈਂ ਪਿੰਡ ਦਾ ਇੱਕ ਪੰਚਾਇਤ ਘਰ ਸੀ ਬਹੁਤ ਪੁਰਾਣਾ, ਬਹੁਤ ਉਹਦੀ ਖਸਤਾ ਹਾਲਤ ਸੀ, ਉਹਨੂੰ ਵੀ ਮੈਂ ਵਧੀਆ ਤਰੀਕੇ ਨਾਲ ਕਰਕੇ ਉਹਨੂੰ ਵਧੀਆ ਤਰੀਕੇ ਨਾਲ ਰੈਨੋਵੇਟ ਕੀਤਾ। ਤਾਂ ਪਿੰਡ ਵਿੱਚ ਹੋਰ ਗਲੀਆਂ ਜਿਹੜੀਆਂ ਪੰਜ ਛੇ ਬਣਨ ਵਾਲੀਆਂ, ਉਹ ਬਣਾਈਆਂ। ਸਕੂਲ ਨੂੰ ਜਾਣ ਵਾਲਾ ਰਸਤਾ ਬਿਲਕੁਲ ਬਹੁਤ ਖਰਾਬ ਸੀ। ਟੀਚਰਾਂ ਨੂੰ ਵੀ ਬਹੁਤ ਵਾਰੀ ਮੈਨੂੰ ਆਣ ਕੇ ਇੱਥੇ ਉਹਨਾਂ ਨੇ ਦੱਸਿਆ ਵੀ ਬਹੁਤ ਪੁਰਾਣੇ ਸਰਪੰਚ ਲੰਘੇ ਆ ਕਿ ਪਿੰਡ ਦੇ ਵਿੱਚ ਸਭ ਤੋਂ ਵੱਧ ਰਿਕਾਰਡ ਤੋੜ ਜਿਹੜਾ ਕੰਮ ਹੋਇਆ ਜੀ, ਸਾਡੇ ਪਿੰਡ ਦੇ ਵਿੱਚ ਜਦੋਂ ਦਾ ਦੇਸ਼ ਆਜ਼ਾਦ ਹੋਇਆ, ਸਾਡੇ ਪਿੰਡ ਵਿੱਚ ਕਦੀ ਵੀ ਹੈਂਡ ਪੰਪ ਨਲਕਾ ਨਹੀਂ ਲੱਗਾ। ਸਾਡੇ ਪਿੰਡ ਹੁਣ ਚਾਰ ਹੈਂਡ ਪੰਪ ਨਲਕੇ ਜਿਹੜੇ ਆ, ਸਰਦਾਰ ਜਗਰੂਪ ਸਿੰਘ ਜੀ ਸੇਖਵਾਂ ਜੀ ਦੇ ਰਹਿਨੁਮਾਈ ਹੇਠ ਲੱਗੇ ਗਏ ਨੇ। ਤੇ ਹੋਰ ਵੀ ਕੰਮ ਜਿਹੜੇ ਸੇਖਵਾਂ ਸਾਹਿਬ ਨੂੰ ਮੈਂ ਕਹੇ ਆ, ਸਾਡੇ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਸਰਦਾਰ ਜਗਰੂਪ ਸਿੰਘ ਜੀ ਸੇਖਵਾਂ ਜੀ, ਉਹਨੂੰ ਮੈਂ ਬੇਨਤੀ ਕਰਕੇ ਆਇਆ ਕਿ ਸਭ ਤੋਂ ਪਹਿਲਾਂ ਪਿੰਡ ਦੀ ਗਰਾਊਂਡ, ਇੱਕ ਪਿੰਡ ਦੇ ਵਿੱਚ ਥਾਪੜ ਮੱਲ ਜਿਹੜੇ ਛੱਪੜ ਨੇ, ਉਹ ਵੀ ਬਣਵਾਏ ਜਾਣ। ਤਾਂ ਹੋਰ ਵੀ ਜਿਹੜੇ ਛੋਟੇ-ਮੋਟੇ ਕੰਮ ਪਿੰਡ ਨੂੰ, ਸੜਕਾਂ ਜਿੱਦਾਂ ਆ ਕਿ ਡੇਰਿਆਂ ਨੂੰ ਜਾਣ ਵਾਲੀਆਂ ਸੜਕਾਂ, ਪਿੰਡ ਵਿੱਚ ਸੋਲਰ ਲਾਈਟਾਂ, ਪਿੰਡ ਵਿੱਚ ਲਾਇਬ੍ਰੇਰੀ, ਜਿਮ। ਤੇ ਉਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਗਾੜੀਓਂ ਮੈਨੂੰ ਉਹਨਾਂ ਨੇ ਮਾਣ ਬਖਸ਼ਿਆ ਵੀ ਤੂੰ ਬਹੁਤ ਵਧੀਆ ਕੰਮ ਕਰ ਰਿਹਾ ਤੇ ਮੇਰੀ ਸਹਾਇਤਾ ਤੇਰੇ ਨਾਲ ਆ। ਮੈਨੂੰ ਜਲਦ ਤੋਂ ਜਲਦ ਜਿਹੜਾ ਇਹ ਕੰਮ ਕਹਿੰਦਾ ਮੈਂ ਨੇਪਰੇ ਤੇਰੇ ਨਾਲ ਚਾੜ੍ਹਾਂਗਾ ਤੇ ਨਾਲ ਮੇਰਾ ਤੁਹਾਡੇ ਨਾਲ ਪੂਰਾ ਪੂਰਾ ਸਾਥ ਹੈ।
ਜੀ ਵੀਰ ਜੀ, ਤੁਸੀਂ ਆਮ ਦੇਖਿਆ ਹੋਵੇਗਾ ਜਦੋਂ ਬਾਹਰਲੇ ਪਿੰਡਾਂ 'ਚ ਜਾਈਦਾ, ਫੁੱਲ ਬੂਟੇ ਲੱਗੇ ਹੁੰਦੇ, ਲਾਈਟਾਂ ਲੱਗੀਆਂ ਹੁੰਦੀਆਂ, ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ ਆ, ਪਲੇ ਗਰਾਊਂਡ ਹੁੰਦੀ ਆ, ਬੱਚਿਆਂ ਵਾਸਤੇ ਓਪਨ ਜਿਮ ਹੁੰਦੀ ਆ, ਝੂਲੇ ਲੱਗੇ ਹੁੰਦੇ ਨੇ, ਕੈਮਰੇ ਲੱਗੇ ਹੁੰਦੇ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇੱਦਾਂ ਦੀ ਫੈਸਿਲਿਟੀ, ਸੁੱਖ ਸਹੂਲਤ ਹੈ?
ਜੀ, ਸਭ ਤੋਂ ਪਹਿਲਾਂ ਤਾਂ ਨਵਾਂ ਨਵਾਂ ਤਾਂ ਮੈਨੂੰ ਸਰਪੰਚ ਬਣਾਇਆ ਆ ਲੋਕਾਂ ਨੇ, ਹਨਾ, ਤੇ ਮੈਨੂੰ ਵੀ ਬੜਾ ਉਤਸ਼ਾਹ ਆ ਮੈਂ ਕੰਮ ਵਿੱਚ, ਇਹੋ ਜਿਹੇ ਪਿੰਡ ਵਿੱਚ ਕੰਮ ਕਰਾਂ ਕਿ ਜਿੱਦਾਂ ਰੁੱਖ, ਜਿੱਦਾਂ ਪਾਰਕਾਂ, ਸਾਰਾ ਹੀ ਜਿਹੜਾ ਆ ਮੇਰੇ ਧਿਆਨ ਵਿੱਚ ਆ। ਇਹ ਜਲਦ ਤੋਂ ਜਲਦ ਜਿਹੜਾ ਪਿੰਡ ਦੇ ਵਿੱਚ ਵਧੀਆ ਤੁਹਾਨੂੰ ਪਾਰਕ ਵੀ ਦੇਖਣ ਨੂੰ ਮਿਲੇਗੀ। ਹਾਂ, ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਜਿਹੜੀ ਅਗਲੀ ਡਿਬੇਟ ਤੁਹਾਡੀ ਆਏਗੀ ਇਸ ਪਿੰਡ ਵਿੱਚ, ਉਦੋਂ ਤੁਹਾਨੂੰ ਰੁੱਖ ਵੀ ਦਿਖਣਗੇ, ਕੈਮਰੇ ਵੀ ਦਿਖਣਗੇ, ਲਾਇਬ੍ਰੇਰੀ ਵੀ ਦਿਖੂਗੀ ਤੇ ਪਾਰਕਾਂ ਵੀ ਦਿਖਣਗੀਆਂ ਜੀ। ਧੰਨਵਾਦ।
ਸੋ ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਹੈ, ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਗਰੀਬ ਦੀ ਘਰ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇੱਦਾਂ ਦੀ ਸਮੱਸਿਆ ਹੈਗੀ?
ਬਿਲਕੁਲ ਜੀ, ਬਹੁਤ ਜ਼ਿਆਦਾ ਸਮੱਸਿਆ ਆ ਰਹੀ। ਲੋਕਾਂ ਦੇ ਜਿਹੜੇ ਪੁਰਾਣੇ ਰਾਸ਼ਨ ਕਾਰਡਾਂ ਵਿੱਚ ਨਾਂ ਨਹੀਂ ਚੜ੍ਹੇ। ਜਿੱਦਾਂ ਗਾੜੀ ਕੁੜੀ ਵਿਆਹੀ ਜਾਂਦੀ ਆ ਪਿੰਡ ਵਿੱਚ, ਉਹਦਾ ਨਾਂ ਨਹੀਂ ਚੜ੍ਹਦਾ, ਅਗਾੜੀ ਬੱਚਿਆਂ ਨਾਂ ਨਹੀਂ ਚੜ੍ਹਦਾ। ਬਹੁਤ ਜ਼ਿਆਦਾ ਦਿੱਕਤ ਆ, ਉਹ ਰਾਸ਼ਨ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਆ ਰਹੀ ਗਰੀਬ ਲੋਕ ਪਰਿਵਾਰਾਂ ਨੂੰ। ਹਾਂਜੀ।
ਤੋ ਕੀ ਕਾਰਨ ਹੈ, ਕੋਈ ਸਾਈਟ ਨਾ ਖੁੱਲ੍ਹਣ ਕਰਕੇ ਇਹ ਮਾਮਲਾ?
ਹਾਂ, ਜਦੋਂ ਵੀ ਆਪਾਂ ਵੀ ਉੱਚ ਅਧਿਕਾਰੀਆਂ ਨਾਲ ਗੱਲ ਕਰਦੇ ਹਾਂ, ਉਹ ਵੀ ਇੱਕੋ ਗੱਲ ਹੀ ਕਹਿ ਦਿੰਦੇ ਆ ਵੀ ਅਜੇ ਪੋਰਟਲ ਬੰਦ ਹੈ ਜੀ, ਪੋਰਟਲ ਖੁੱਲ੍ਹੇਗਾ ਫੇਰ ਹੋਏਗਾ। ਜਦ ਕਿ ਸਰਕਾਰ ਨੇ, ਕੇਂਦਰ ਸਰਕਾਰ ਨੇ ਕਈਆਂ ਦੇ ਰਾਸ਼ਨ ਬਹੁਤ ਜ਼ਿਆਦਾ ਕੱਟ ਵੀ ਦਿੱਤੇ ਨੇ। ਆਪਾਂ ਬੇਨਤੀ ਕਰਦੇ ਹਾਂ ਕਿ ਜੇ ਰਾਸ਼ਨ ਇੱਕ ਬੰਨੇ ਕੱਟੇ ਆ, ਜਿਹੜੇ ਮ੍ਰਿਤਕ ਹੋ ਗਏ ਲੋਕ, ਉਹਨਾਂ ਦੇ ਰਾਸ਼ਨ ਕੱਟੇ ਆ, ਆਪਾਂ ਚਾਹੁੰਦੇ ਆ ਵੀ ਜਲਦੀ ਜਲਦੀ ਜਿਹੜੇ ਆ ਨਵੇਂ ਰਾਸ਼ਨ ਕਾਰਡ, ਜਿਹੜੇ ਨਵੇਂ ਨਾਂ ਚੜ੍ਹਨ ਵਾਲੇ, ਉਹ ਨਾਂ ਚੜ੍ਹਾਏ ਜਾਣ। ਹਾਂ।
ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਨਜਾਇਜ਼ ਨਾਂ ਪਾ ਜਾਂਦੇ ਆ। ਤੁਹਾਡੀ ਅਗਵਾਈ ਤੇ ਕਿਵੇਂ ਦੇਖਿਆ ਜਾਵੇ?
ਬਿਲਕੁਲ ਜੀ, ਨਰੇਗਾ ਦੇ ਵਿੱਚ ਸਾਡੇ ਪਿੰਡ ਵੀ ਕੰਮ ਚੱਲ ਰਿਹਾ ਬਹੁਤ ਵਧੀਆ, ਸਾਡੇ ਪਿੰਡ ਵੀ ਬਹੁਤ ਵਧੀਆ। ਜਦੋਂ ਵੀ ਆਓਗੇ ਤੁਸੀਂ, ਤੁਹਾਨੂੰ ਮੈਂ ਦਿਖਾਵਾਂਗਾ। ਅੱਜ ਤੇ ਛੁੱਟੀ ਹੈ ਸਾਰਿਆਂ ਨੂੰ, ਅੱਜ ਹਾਜ਼ਰੀ ਨਹੀਂ ਕੋਈ ਲੱਗੀ, ਨਾ ਆਇਆ ਜੇ ਕੋਈ। ਤੇ ਨੈਕਸਟ ਜਦੋਂ ਤੁਸੀਂ ਆਓਗੇ ਤਾਂ ਮੈਂ ਦੇਖਾਂਗਾ। ਪਿੰਡ ਵਿੱਚ ਇਲਾਜ ਵੀ ਵਧੀਆ ਚੱਲਦਾ ਰਿਹਾ ਤੇ ਨਰੇਗਾ ਵਾਲਿਆਂ ਨੂੰ ਜਿਹੜਾ ਉਹਨਾਂ ਦੀ ਬਣਦੀ ਦਿਹਾੜੀ ਤੇ ਵਧੀਆ ਕੰਮ ਕਰ ਰਹੇ ਨੇ।
ਜੀ। ਸੋ ਵੀਰ ਜੀ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਸਾਡੇ ਪਿੰਡ ਤਕਰੀਬਨ ਇਹੋ ਜਿਹੀ ਤੇ ਗੱਲ ਕੋਈ ਨਹੀਂ ਆ। ਮੈਂ ਸਰਪੰਚ ਬਣਨ ਤੋਂ ਪਹਿਲਾਂ ਵੀ ਪਿੰਡ ਦੇ ਵਿੱਚ ਆਪਾਂ ਮੋਹਤਬਰ ਬੰਦਿਆਂ ਨੇ ਬਹਿ ਕੇ ਬੋਹੜ ਥੱਲੇ ਤੇ ਨਾਲ ਮੌਕੇ ਦਾ SHO ਵੀ ਸਾਡੇ ਪਿੰਡ ਆਇਆ ਸੀ। ਆਪਾਂ ਪਿੰਡ ਵਾਲਿਆਂ ਸਾਰਿਆਂ ਨੇ ਇੱਕ ਮਤਾ ਵੀ ਪਾਇਆ ਹੋਇਆ ਆ ਕਿ ਸਾਡੇ ਪਿੰਡ ਜੇ ਕੋਈ ਨਸ਼ਾ ਵੇਚਦਾ ਜਾਂ ਕਰਦਾ ਫੜਿਆ ਜਾਂਦਾ, ਉਹਦੀ ਜ਼ਮਾਨਤ ਦੇਣ ਵਾਸਤੇ ਸਾਡੇ ਪਿੰਡੋਂ ਕੋਈ ਨਹੀਂ ਜਾਏਗਾ, ਨਾ ਸਰਪੰਚ ਜਾਏਗਾ, ਨਾ ਮੈਂਬਰ ਜਾਏਗਾ, ਨਾ ਲੰਬੜਦਾਰ, ਨਾ ਕੋਈ ਪਿੰਡ ਦਾ ਵਾਸੀ ਜਾ ਕੇ ਉਹਦੀ ਜ਼ਮਾਨਤ ਦੇ ਕੇ ਆਏਗਾ।
ਜੀ। ਸੋ ਕੱਚੇ ਕੋਠਿਆਂ ਗ੍ਰਾਂਟਾਂ ਪਿੰਡਾਂ 'ਚ ਜਾਂ ਨਵੇਂ ਫਾਰਮ ਅਪਲਾਈ ਕੀਤੇ, ਆਪ ਜੀ ਦੇ ਪਿੰਡ ਵਿੱਚ ਕਿੰਨੇ ਕੱਚੇ ਕੋਠਿਆਂ ਗ੍ਰਾਂਟਾਂ 'ਚ ਨਵੇਂ ਕਿੰਨੇ ਫਾਰਮ ਅਪਲਾਈ ਕੀਤੇ ਗਏ?
ਤਕਰੀਬਨ ਮੈਂ ਆਪਣੇ ਫੋਨ ਦੇ ਨਾਲ ਹੀ ਐਪ ਦੇ ਜ਼ਰੀਏ ਜਿਹੜੇ ਮੈਂ ਆਨਲਾਈਨ ਘਰ ਕੀਤੇ ਨੇ, ਤਕਰੀਬਨ 20-22 ਘਰ ਨੇ ਜਿਹੜੇ ਵੀ ਸਾਡੇ ਪਿੰਡ ਜਿਹੜੇ ਬਹੁਤ ਕੱਚੇ ਘਰ ਨੇ, ਜਿਨ੍ਹਾਂ ਨੂੰ ਆਨਲਾਈਨ ਕੀਤਾ। ਤੇ ਬਾਕੀ ਭਗਵੰਤ ਮਾਨ ਜੀ ਸਰਕਾਰ ਸਾਹਿਬ ਕਹਿ ਰਹੇ ਆ ਵੀ ਜਲਦੀ ਜਲਦੀ ਇਹ ਜਿਹੜਾ ਤੁਹਾਨੂੰ ਘਰ ਦਾ ਕੀਤਾ ਜਾਏਗਾ।
ਸੋ ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ ਦੇ ਕਾਫੀ ਨੌਜਵਾਨ ਹੋਣਗੇ। ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਨੌਜਵਾਨ ਨੂੰ ਆਪਾਂ ਵਧੀਆ ਗਰਾਊਂਡ ਦੇਵਾਂਗੇ, ਵਧੀਆ ਜਿਮ ਦੇਵਾਂਗੇ। ਨੌਜਵਾਨਾਂ ਨੂੰ ਆਪਾਂ ਨਸ਼ਿਆਂ ਤੋਂ ਨਸ਼ਿਆਂ ਵੱਲ ਨਹੀਂ ਜਾਣ ਦੇਵਾਂਗੇ, ਉਹਨਾਂ ਨੂੰ ਗਰਾਊਂਡ ਵੱਲ ਜਾਣ ਦੇਵਾਂਗੇ, ਜਦ ਕਿ ਉਹਨਾਂ ਦਾ ਗਰਾਊਂਡ ਵੱਲ ਧਿਆਨ ਵਧਾਵਾਂਗੇ। ਹਾਂ, ਅਗਾੜੀ ਉਹ ਆਪਣੀ ਗਰਾਊਂਡ ਲੈਵਲ ਤੋਂ ਕੁਝ ਬਣ ਕੇ, ਕੋਈ ਅਫਸਰ ਬਣ ਕੇ ਨਿਕਲਣ, ਕੋਈ ਖਿਡਾਰੀ ਬਣ ਕੇ ਨਿਕਲਣ, ਜਿਹੜਾ ਪਿੰਡ ਦਾ ਨਾਮ ਰੋਸ਼ਨ ਹੋਵੇ।
ਸੋ ਸਰਪੰਚ ਸਾਹਿਬ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ, ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ ਆ, ਸਮਾਂ ਵੀ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ। ਸੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇਖਦੇ ਹੋ?
ਬਿਲਕੁਲ ਜੀ, ਲੋਕਾਂ ਨੇ ਤੁਹਾਨੂੰ ਕੰਮਾਂ ਨੂੰ ਦੇਖਣਾ ਜੀ, ਲੋਕ ਕੰਮ ਦੇਖਦੇ ਆ। ਹਾਂ, ਇਹ ਕੰਮ ਸਭ ਤੋਂ ਪਹਿਲਾਂ ਹੈ ਕਿ ਮੇਰੇ ਪਿੰਡ ਬਹੁਤ ਜ਼ਿਆਦਾ ਘੱਟ ਜਿਹੜਾ ਆ ਦਰਖਾਸਤਾਂ ਥਾਣੇ ਜਾਂਦੀਆਂ ਜੀ। ਬਹੁਤ ਵਧੀਆ, ਤੁਸੀਂ ਸਾਲ ਦਾ ਰਿਕਾਰਡ ਵੀ ਕਢਵਾ ਕੇ ਮੇਰਾ ਇੱਥੇ ਥਾਣੇ ਦੇਖ ਸਕਦੇ ਹੋ ਕਿ ਤਕਰੀਬਨ 1 ਸਾਲ ਹੋਏ ਲੱਗਾ ਜੀ ਸਰਪੰਚ ਬਣੇ ਨੂੰ, ਵੀ ਕੋਈ ਵੀ ਦਰਖਾਸਤ, ਕੋਈ ਵੀ ਲੜਾਈ ਝਗੜੇ ਦੀ ਦਰਖਾਸਤ ਜਿਹੜੀ ਮੈਂ ਉੱਥੇ ਨਹੀਂ ਜਾਂਦੀ। ਮਾੜੇ ਮੋਟੇ ਲੜਾਈ ਝਗੜੇ ਜੋ ਵੀ ਹੁੰਦੇ ਆ, ਉਹ ਪਿੰਡ ਦੇ ਵਿੱਚ ਬਹਿ ਕੇ ਹੀ ਨਿਬੇੜੇ ਜਾਂਦੇ ਆ ਜੀ, ਥਾਣੇ ਨਹੀਂ ਜਾਂਦੀ ਜੀ ਕੋਈ।
ਹੜ੍ਹ ਪੀੜਤਾਂ ਦੀ ਮਦਦ ਵਾਸਤੇ ਕੋਈ ਆਪ ਜੀ ਦੇ ਪੰਚਾਇਤ ਵੱਲੋਂ ਵੀ ਕੋਈ ਉਹਨਾਂ ਵਾਸਤੇ ਕੋਈ ਰਾਹਤ ਸਮੱਗਰੀ ਭੇਜੀ ਗਈ?
ਬਿਲਕੁਲ ਜੀ, ਜਿਹੜੇ ਲੋੜਵੰਦ ਪਰਿਵਾਰ ਉਹਨਾਂ ਨੂੰ ਰਾਸ਼ਨ ਵੀ ਪਹੁੰਚਾਇਆ, ਮੁਹੱਈਆ ਕਰਾਇਆ ਗਿਆ ਤੇ ਕਈਆਂ ਥਾਂ ਜਾ ਕੇ ਜਿਨ੍ਹਾਂ ਦੇ ਘਰ ਬਹੁਤ ਚੋਂਦੇ ਸੀ, ਆਪ ਗਰਾਊਂਡ ਲੈਵਲ ਤੇ ਦੇਖ ਕੇ ਉਹਨਾਂ ਦੇ ਘਰਾਂ ਨੂੰ ਤਰਪਾਲਾਂ ਦੇ ਕੇ ਉੱਪਰ ਉਹਦੇ ਘਰ ਤਰਪਾਲਾਂ ਪਵਾ ਕੇ ਆਇਆ ਜੀ ਮੈਂ ਆਪ ਜਾ ਕੇ। ਹਾਂਜੀ, ਬਹੁਤ ਵਧੀਆ ਸਾਥ ਰਿਹਾ ਮੇਰੇ ਪਿੰਡ ਵਾਸੀਆਂ ਦਾ ਮੇਰੇ ਨਾਲ ਤੇ ਮੇਰੀ ਪੰਚਾਇਤ ਦਾ ਵੀ ਮੇਰੇ ਨਾਲ।
ਸੋ ਆਪਣੇ ਦਸਵੰਧ ਵਿੱਚੋਂ ਇਹ ਰਾਹਤ ਸਮੱਗਰੀ ਭੇਜੀ ਗਈ ਕਿ ਜਾਂ ਉਗਰਾਹੀ ਕਰਕੇ ਭੇਜੀ ਗਈ?
ਨਹੀਂ, ਬਿਲਕੁਲ ਜੀ, ਆਪਣੀ ਜੇਬ ਵਿੱਚੋਂ ਜੀ। ਕਿਸੇ ਵੀ ਕੋਈ ਮੈਂਬਰ ਪੰਚਾਇਤ ਕੋਲ ਨਾ ਕੋਈ ਪੈਸਾ ਲਿਆ, ਨਾ ਕੋਈ ਪਿੰਡ ਵਾਲਿਆਂ ਕੋਲ ਪੈਸਾ ਲਿਆ, ਆਪਣੀ ਜੇਬ ਵਿੱਚੋਂ ਪੈਸੇ ਖਰਚੇ ਆ ਜੀ।
ਸੋ ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਸਕੂਲ 'ਚ ਸਟਾਫ ਦੀ ਕਮੀ ਹੈ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ ਹੈ?
ਸਾਡੇ ਸਕੂਲ ਨੂੰ ਮੈਂ ਪਿਛਲੀ ਵਾਰੀ ਜੋ ਸਾਡੇ ਪਿੰਡ ਸੇਖਵਾਂ ਸਾਹਿਬ ਆਏ ਸੀ, ਉਹਨਾਂ ਨੂੰ ਮੈਂ ਬੇਨਤੀ ਕੀਤੀ ਕਿ ਮੇਰੇ ਪਿੰਡ ਦਾ ਜਿਹੜਾ ਸਕੂਲ ਆ, ਉਹ 10ਵੀਂ ਤੱਕ ਆ, ਉਹਨੂੰ ਪਲੱਸ 2 ਤੱਕ ਕੀਤਾ ਜਾਵੇ। ਜਦ ਕਿ ਜਦ ਬੱਚਾ 8ਵੀਂ ਤੋਂ ਲੈ ਕੇ 10ਵੀਂ ਤੱਕ ਪੜ੍ਹਦਾ ਪਿਆ, ਫਿਰ 10ਵੀਂ ਤੋਂ ਅਗਾੜੀ ਪਲੱਸ 2 ਕਰਨੀ ਹੁੰਦੀ ਆ, ਫਿਰ ਉਸ ਕਰਕੇ ਐਡਮਿਸ਼ਨਾਂ 'ਚ ਵੀ ਬੜਾ ਫਰਕ ਪੈਂਦਾ ਜੀ। ਇਸ ਕਰਕੇ ਜਿਹੜੀ ਸੇਖਵਾਂ ਸਾਹਿਬ ਨੂੰ ਮੈਂ ਬੇਨਤੀ ਕੀਤੀ ਵੀ ਇਹਨੂੰ ਪਲੱਸ 2 ਤੱਕ ਕੀਤਾ ਜਾਵੇ। ਜਦ ਕਿ ਜਿਹੜੀ ਬਿਲਡਿੰਗ ਆ ਸਾਡੇ ਪਿੰਡ, ਜਿਹੜੀ 10ਵੀਂ ਤੱਕ ਸਕੂਲ ਹੋਇਆ, ਇਹ ਵੀ ਸਰਦਾਰ ਸਰਗਵਾਸੀ ਸਰਦਾਰ ਸੇਵਾ ਸਿੰਘ ਜੀ ਸੇਖਵਾਂ ਦੀ ਸਾਹਿਬ ਦੀ ਦੇਣ ਹੈ।
ਜੀ ਵੀਰ ਜੀ, ਕਿਹੜਾ ਤੁਸੀਂ ਹੁਣ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਲੋੜੀਂਦਾ ਕੰਮ ਕਰਾਉਣ ਜਾ ਰਹੇ ਹੋ ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਸੁੱਖ ਸਹੂਲਤਾਂ ਸਭ ਤੋਂ ਪਹਿਲਾਂ ਮੈਂ ਪਿੰਡ ਦੇ ਵਿੱਚ ਗਰਾਊਂਡ, ਸਟੇਡੀਅਮ ਸੇਖਵਾਂ ਸਾਹਿਬ ਨੂੰ ਕਹੀ ਤੇ ਦੂਜੇ ਨੰਬਰ ਤੇ ਮੈਂ ਕੰਮ ਕਿਹਾ ਸੀ ਸੇਖਵਾਂ ਸਾਹਿਬ ਨੂੰ, ਜਿਹੜੇ ਮੇਰੇ ਪਿੰਡ ਪੁਰਾਣੀ ਡਿਸਪੈਂਸਰੀ ਆ, ਉਹਨੂੰ ਮੁਹੱਲਾ ਕਲੀਨਿਕ ਦਾ ਰੂਪ ਦਿੱਤਾ ਜਾਵੇ। ਤੇ ਤੀਸਰਾ ਕੰਮ ਮੇਰਾ ਪਿੰਡ ਛੱਪੜਾਂ ਦਾ ਜੀ, ਛੱਪੜਾਂ ਨੂੰ ਜਿਹੜਾ ਥਾਪੜ ਮਾਡਲ ਬਣਵਾਇਆ ਜਾਵੇ।
ਉਹ ਪਿੰਡ ਦੇ ਲੋਕਾਂ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ, ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਪਿੰਡ ਵਾਲਿਆਂ ਦੇ ਕਰਕੇ ਹੀ ਆ ਜੀ ਅੱਜ ਇੱਥੇ ਬੈਠਾ ਜੀ ਤੁਹਾਡੇ ਸਾਹਮਣੇ ਸਰਪੰਚ ਬਣ ਕੇ ਜੀ। ਇਹ ਸਾਰਾ ਕੁਝ ਪਿੰਡ ਵਾਲਿਆਂ ਦਾ ਹੀ ਆ, ਸਾਰੇ ਪਿੰਡ ਵਾਲੇ ਹੀ ਸਰਪੰਚ ਆ ਜੀ, ਮੈਂ ਇਕੱਲਾ ਨਹੀਂ, ਸਾਰੇ ਪਿੰਡ ਵਾਲੇ, ਸਾਡੇ ਬੱਚਾ, ਬਜ਼ੁਰਗ, ਮਾਵਾਂ, ਭੈਣਾਂ, ਸਾਰੇ ਸਰਪੰਚ ਆ ਜੀ। ਹਾਂਜੀ। ਬਾਕੀ ਜਿਹੜਾ ਵੀ ਪਿੰਡ ਦਾ ਕੰਮ ਕੋਈ ਵੀ ਹੁੰਦਾ ਆ, ਉਹ ਪਿੰਡ ਦੇ ਜਿਹੜੇ ਜਿੰਨੇ ਵੀ ਮੇਰੇ ਨੌਜਵਾਨ ਭਰਾ ਆ, ਬਜ਼ੁਰਗ ਆ, ਸਾਰੀ ਪੰਚਾਇਤ ਆ, ਇਕੱਠੀ ਆਪਾਂ ਸਲਾਹ ਲੈ ਕੇ ਸਾਰੇ ਦੇ ਇਕੱਠੇ ਕੰਮ ਕਰਾਉਂਦੇ ਪਏ ਆ। ਬਾਕੀ ਕੀ ਪਿੰਡ ਦੇ ਵਿੱਚ ਵੱਧ ਤੋਂ ਵੱਧ ਜਿਹੜਾ ਵਿਕਾਸ ਕਰਾਂਗੇ ਤੇ ਪਿੰਡ ਨੂੰ ਵਧੀਆ ਤੇ ਇੱਕ ਨੰਬਰ ਤੇ ਜ਼ਿਲ੍ਹੇ ਦੇ ਪਿੰਡ ਲੈ ਕੇ ਜਾਵਾਂਗੇ। ਐਰਕਾਂ ਹੀ ਆਪਾਂ ਬਹਿ ਕੇ ਡਿਬੇਟ ਕਰ ਲਈ ਆ, ਅਗਲੀ ਵਾਰੀ ਆਪਾਂ ਗਰਾਊਂਡ ਲੈਵਲ ਤੇ ਜਾ ਕੇ ਡਿਬੇਟ ਕਰਾਂਗੇ ਜੀ। ਤੁਹਾਨੂੰ ਦਿਖਾਵਾਂਗੇ ਵੀ ਕਿਹੜੇ ਕੰਮ ਕੀਤੇ ਆ ਤੇ ਕਿਹੜੇ ਕੰਮ ਹੋਏ ਆ। ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।